ਜੇਕਰ ਸੌਖੇ ਤਰੀਕੇ ਨਾਲ ਨਹੀਂ ਮੰਨਣਾ ਤਾਂ ਔਖਾ ਤਰੀਕਾ ਵੀ ਸਾਨੂੰ ਆਉਂਦਾ। ਸੌਖਾ ਤੁਹਾਨੂੰ ਆਫਰ ਕਰਤਾ ਪੈਸਿਆਂ ਨਾਲ, ਔਖਾ ਸਾਨੂੰ ਪਤਾ ਵੀ ਕੀ ਕਰਨਾ ਤੇ ਦੁਨੀਆ ਨੂੰ ਵੀ ਪਤਾ ਤੇ ਵਾਹਵਾ ਚਰਚਾ ਵੀ ਹੋਈ ਪਈ ਹੈ। ਐਵੇਂ ਅਸੀਂ Greenland ਲੈ ਲਾਂਗੇ। Trump ਸਾਹਿਬ ਕਹਿੰਦੇ Greenland ਦੇ ਪਿੱਛੇ ਬਹੁਤ ਬਿਆਨ ਆ ਰਹੇ ਆ ਜੀ ਅੱਜ ਦੇ ਮਾਹੌਲ ਦੇ ਵਿੱਚ।
USA ਕਿਸੇ ਵੀ ਤਰ੍ਹਾਂ ਦੇ ਟਰੱਕ ਪਰਮਿਟਸ ਲਈ GST truck permits ਨੂੰ ਕੰਟੈਕਟ ਕਰੋ 559-389-7772। ਹੁਣ ਆਪਾਂ ਖਬਰ ਤੇ ਸਾਂਝ ਪਾ ਲੈਂਦੇ ਹਾਂ। ਹਾਂਜੀ ਬਰਾੜ ਸਾਹਿਬ, Greenland ਇਸ ਵੇਲੇ ਪੂਰੀ ਚਰਚਾ ਦੇ ਵਿੱਚ ਆਇਆ ਹੋਇਆ, ਪੂਰੀ ਦੁਨੀਆ ਦੇ ਵਿੱਚ ਇੱਕ ਚਰਚਾ ਦਾ ਧੁਰਾ ਬਣਿਆ ਹੋਇਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਕੁਝ ਕੁ ਐਕਸਪਰਟਸ ਦੇ ਨਾਲ ਜਦੋਂ ਗੱਲਬਾਤ ਹੁੰਦੀ ਆ, ਉਹ ਤਾਂ ਇਹ ਵੀ ਕਹਿ ਦਿੰਦੇ ਆ ਕਿ ਵੈਨੇਜ਼ੁਏਲਾ ਲੋਕਾਂ ਨੂੰ ਚੇਤੇ ਨਾ ਰਵੇ, ਵੈਨੇਜ਼ੁਏਲਾ ਦੇ ਵਿੱਚ ਕੀ ਕੁਝ ਹੋਇਆ ਹੈ ਉਹਨੂੰ ਓਵਰਕਮ ਕਰਨ ਦੇ ਲਈ ਬਾਕੀ ਦੇਸ਼ਾਂ ਦੇ ਨਾਲ ਆਡਾ ਲਾਇਆ ਜਾ ਰਿਹਾ ਹੈ, ਬਾਕੀ ਮੁਲਕਾਂ ਦੇ ਬਾਰੇ ਵਿਚਾਰ ਵਿਮਰਸ਼ ਇੰਨੇ ਤੇਜ਼ ਕੀਤੇ ਜਾ ਰਹੇ ਆ ਤਾਂ ਕਿ ਪੂਰੀ ਦੁਨੀਆ ਦੇ ਵਿੱਚ ਜਿਹੜਾ ਇੱਕ ਵੇਲੇ ਹੌਟ ਮੁੱਦਾ ਬਣ ਚੁੱਕਿਆ ਸੀਗਾ, UN ਤੱਕ ਵੱਖ-ਵੱਖ ਮੁਲਕਾਂ ਨੇ ਤਾਰਾਂ ਖੜਕਾ ਦਿੱਤੀਆਂ ਸੀਗੀਆਂ ਕਿ ਇਹ ਕਿਹੜਾ ਤਰੀਕਾ ਹੋਇਆ, ਇਹ ਤਾਂ ਸਿੱਧੀ ਸਿੱਧੀ ਗੁੰਡਾਗਰਦੀ ਹੈ ਜਿਸ ਤਰੀਕੇ ਨਾਲ ਵੈਨੇਜ਼ੁਏਲਾ ਦਾ ਬੰਦਾ ਚੱਕਿਆ। ਉਹਨਾਂ ਗੱਲਾਂ ਬਾਤਾਂ ਨੂੰ ਫਿੱਕਾ ਪਾਉਣ ਦੇ ਲਈ ਪੈਰਲਲ ਇੱਕ ਮੁੱਦਾ ਖੜ੍ਹਾ ਕਰ ਦਿੱਤਾ ਗਿਆ। ਹੁਣ ਤੱਕ ਬਹੁਤੇ ਲੋਕ ਇਹੀ ਮੰਨਦੇ ਸੀਗੇ, ਪੂਰੀ ਦੁਨੀਆ ਦੇ ਵਿੱਚ ਇਹ ਇੱਕ ਚਰਚਾ ਸੀਗੀ ਕਿ Greenland ਦੇ ਮੁੱਦੇ ਤੇ ਅੱਜ ਗੱਲ ਕੀਤੀ ਹੈ, ਕੱਲ੍ਹ ਨੂੰ ਇਹਨਾਂ ਨੇ ਕੋਈ ਹੋਰ ਗੱਲ ਕਰ ਲੈਣੀ ਹੈ, ਕੱਲ੍ਹ ਨੂੰ ਕੈਨੇਡਾ ਦੇ ਬਾਰੇ ਕੋਈ ਵਿਚਾਰ ਦੇ ਦੇਣਗੇ, ਪਰਸੋਂ ਨੂੰ ਯੂਰਪੀ ਕਿਸੇ ਹੋਰ ਮੁਲਕ ਦੇ ਬਾਰੇ ਵਿਚਾਰ ਆ ਜਾਣਗੇ। ਇਹ ਸਾਰੀ ਗੱਲਬਾਤ ਨਾਨ ਸੀਰੀਅਸ ਹੈ। ਪਰ ਬਰਾੜ ਸਾਹਿਬ, ਜਿਵੇਂ ਇੱਕ ਇੱਕ ਦਿਨ ਨਵਾਂ ਚੜ੍ਹਦਾ, ਆਏ ਦਿਨ ਦੇ ਵਿੱਚ Greenland ਦੇ ਪ੍ਰਤੀ ਜਿਹੜੀ ਚਹਿਲ ਕਦਮੀ ਕੀਤੀ ਜਾ ਰਹੀ ਹੈ ਯੂਨਾਈਟਿਡ ਸਟੇਟਸ ਦੀ ਐਡਮਿਨਿਸਟ੍ਰੇਸ਼ਨ ਦੇ ਵੱਲੋਂ, ਇੱਦਾਂ ਜਾਪਦਾ ਕਿ ਇਹ ਕੋਈ ਵੀ ਨਾਨ ਸੀਰੀਅਸ ਗੱਲਬਾਤ ਨਹੀਂ, ਵਾਕਈ ਕੋਈ ਨਾ ਕੋਈ ਟੀਚਾ ਮਿੱਥਿਆ ਹੋਇਆ, ਕੁਝ ਨਾ ਕੁਝ ਅਸਲ ਦੇ ਵਿੱਚ ਪ੍ਰਾਪਤ ਕਰਨ ਦੀ ਕੋਈ ਇੱਛਾ ਹੈਗੀ ਹੈ। ਇਹ ਬਹੁਤ ਵੱਡੀ ਇੰਟਰਨੈਸ਼ਨਲ ਨਿਊਜ਼ ਬਣ ਚੁੱਕੀ ਹੈ ਇਸ ਵੇਲੇ ਦੀ, ਜੋ ਕਿ ਤਕਰੀਬਨ ਪੂਰੀ ਦੁਨੀਆ ਦੇ ਵਿੱਚ, ਪੂਰੀ ਦੁਨੀਆ ਦੇ ਇਕੱਲੇ ਇਕੱਲੇ ਮੁਲਕ ਦੇ ਵਿੱਚ ਜਿੰਨੀਆਂ ਵੀ ਨਾਮੀ ਅਖਬਾਰਾਂ ਆ ਉਹਨਾਂ ਦੇ ਵਿੱਚ ਹਰ ਰੋਜ਼ ਹਾਈਲਾਈਟਸ ਦੇ ਵਿੱਚ, ਸੁਰਖੀਆਂ ਦੇ ਵਿੱਚ ਆ ਰਹੀ ਹੈ। Trump ਸਾਹਿਬ ਨੇ ਰੀਸੈਂਟਲੀ ਇੱਕ ਨਵੀਂ ਸਟੇਟਮੈਂਟ ਦਾਗੀ ਹੈ। ਇਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਮਰੀਕਾ ਈਜ਼ੀ ਵੇ ਦੇ ਨਾਲ ਹਾਸਲ ਕਰਨਾ ਚਾਹੁੰਦਾ ਸੀਗਾ Greenland ਨੂੰ, ਪਰ ਜੇ ਈਜ਼ੀ ਵੇ ਦੇ ਨਾਲ Greenland ਸਾਡੇ ਹਾਸਲ ਨਹੀਂ ਆਇਆ ਤਾਂ ਸਾਨੂੰ ਹਾਰਡ ਵੇ ਅਪਣਾਉਣ ਤੋਂ ਕੋਈ ਨਹੀਂ ਰੋਕ ਸਕਦਾ, ਸਾਨੂੰ ਹਾਰਡ ਵੇ ਅਪਣਾਉਣ ਤੋਂ ਗੁਰੇਜ਼ ਨਹੀਂ ਕਰਾਂਗੇ ਅਸੀਂ। ਇਹ ਬਰਾੜ ਸਾਹਿਬ ਇਹਨਾਂ ਨੇ ਸਾਰੀ ਜਿਹੜੀ ਗੱਲਬਾਤ ਆ ਇਹ Greenland ਦੇ ਬਾਰੇ ਕੀਤੀ ਹੈ। ਦਰਅਸਲ Greenland ਡੈਨਮਾਰਕ ਦੀ ਇੱਕ ਆਟੋਨੋਮਸ ਟੈਰੀਟਰੀ, ਆਪਾਂ ਪਹਿਲਾਂ ਵੀ ਦੱਸਿਆ ਸੀ, ਇਹ ਖੁਦ ਮੁਖਤਿਆਰ ਖੇਤਰ ਆ ਜਿਹਦੇ 4-5 ਮਾਮਲਿਆਂ ਦੇ ਉੱਪਰ ਡੈਨਮਾਰਕ ਦਾ ਕੰਟਰੋਲ ਆ, ਅਦਰਵਾਈਜ਼ ਉਹ ਆਪਣੀ ਸਰਕਾਰ ਆਪ ਰਨ ਕਰਦੇ ਆ। ਵਾਰ-ਵਾਰ Donald Trump ਨੇ ਇੱਕ ਗੱਲ ਸਪਸ਼ਟ ਕੀਤੀ ਹੈ ਕਿ ਸਾਡੀ ਜੀਓਪੋਲੀਟੀਕਲ ਨਜ਼ਰੀਏ ਤੋਂ ਇਹ ਜਿਹੜਾ ਖਿੱਤਾ ਆ ਸਾਡੇ ਲਈ ਬੜਾ ਇੰਪੋਰਟੈਂਟ ਆ। ਹਾਲਾਂਕਿ ਦੁਨੀਆ ਦੇ ਵਿੱਚ ਚਰਚਾ Greenland ਦੇ ਨੈਚੁਰਲ ਰਿਸੋਰਸਸ ਦੀ, ਰੇਅਰ ਮਿਨਰਲਸ ਦੀ, ਆਇਲ, ਗੈਸ, ਹੋਰ ਕਈ ਕਿਸਮ ਦੇ ਖਣਿਜ ਪਦਾਰਥਾਂ ਦੀ ਹੋ ਰਹੀ ਹੈ, ਪਰ Trump ਸਾਹਿਬ ਇੱਕ ਗੱਲ ਤੇ ਅਟਕੇ ਹੋਏ ਆ। ਉਹ ਕਹਿੰਦੇ ਕਿ Greenland ਦੀ ਸਟ੍ਰੈਟੇਜਿਕ ਲੋਕੇਸ਼ਨ ਹੈ ਜਿਹੜੀ, ਉਹ ਅਮਰੀਕਾ ਦੀ national security ਦੇ ਲਈ ਬੜੀ ਅਹਿਮ ਆ।
ਉਹਨਾਂ ਨੇ ਇੱਕ ਸੰਕੇਤ ਸਪਸ਼ਟ ਕੀਤਾ। ਉਹ ਕਹਿੰਦੇ ਕਿ ਮੈਂ ਡੈਨਮਾਰਕ ਦੇ ਨਾਲ ਗੱਲਬਾਤ ਕਰਕੇ ਕੋਈ ਨਾ ਕੋਈ ਡੀਲ ਕਰਨੀ ਚਾਹੁੰਦਾ ਸੀਗਾ, ਡੈਨਮਾਰਕ ਤੋਂ ਈਜ਼ੀ ਵੇ ਦੇ ਨਾਲ ਇਹ ਖਿੱਤਾ ਆ ਜਿਹੜਾ ਉਹ ਲੈਣਾ ਚਾਹੁੰਦਾ ਸੀ, ਪਰ ਜੇਕਰ ਡੈਨਮਾਰਕ ਜਾਂ Greenland ਇੱਥੋਂ ਇਹਨਾਂ ਦੋਹਾਂ ਮੁਲਕਾਂ ਦੀ ਸਰਕਾਰ ਸਾਡੇ ਰਸਤੇ ਦੇ ਵਿੱਚ ਰੁਕਾਵਟ ਬਣੇਗੀ ਤਾਂ ਅਮਰੀਕਾ ਨੂੰ ਕੋਈ ਹੋਰ ਸਖਤ ਡਿਪਲੋਮੈਟਿਕ ਜਾਂ ਕੋਈ ਸਖਤ ਇਕਨੋਮਿਕ ਕਦਮ ਚੁੱਕਣਾ ਪੈਣਾ, ਸਾਨੂੰ ਹਾਰਡ ਵੇ ਟਰਾਈ ਕਰਨਾ ਪੈਣਾ। ਜੀ ਬਰਾੜ ਸਾਹਿਬ।
ਬਿਲਕੁਲ ਜੀ, ਪਰ ਇਹਦੇ ਨਾਲ ਫਿਰ ਕਾਂਗਰਸ ਦੀ ਮਨਜ਼ੂਰੀ ਵੀ ਲੈਣੀ ਪਊ। ਜਿਹੜਾ USA ਦਾ ਲਾਅ ਹੈਗਾ, ਉਹ ਕਿਸੇ ਵੀ ਦੇਸ਼ 'ਤੇ ਐਵੇਂ ਅਟੈਕ ਕਰਨ ਬਾਰੇ ਪਰਮਿਸ਼ਨ ਨਹੀਂ ਦਿੰਦਾ ਵੀ ਸਿੱਧੇ ਪ੍ਰੈਜ਼ੀਡੈਂਟ ਹੀ ਕਹਿ ਦੇਣ ਤੇ ਬਾਅਦ ਦੇ ਵਿੱਚ ਅਟੈਕ ਕਰ ਲੈਣ। ਕੀ ਕਾਂਗਰਸ ਪਰਮਿਸ਼ਨ ਦੇ ਦੂਗੀ ਵੀ ਭਾਈ ਇੱਦਾਂ ਅਟੈਕ ਕਰਨਾ, ਕਿ ਇਹ ਗੱਲਾਂ ਹਵਾ ਦੀਆਂ ਹੀ ਆ?
ਬਰਾੜ ਸਾਹਿਬ, ਇਸ ਚੀਜ਼ ਨੂੰ ਸਮਝਣਾ ਥੋੜ੍ਹਾ ਜਿਹਾ ਹੋਰ ਸੌਖਾ ਕਰ ਦਿੰਦੇ ਆ। ਕਾਂਗਰਸ ਤੋਂ ਕਿਸੇ ਕਿਸਮ ਦੀ ਮਨਜ਼ੂਰੀ ਨਹੀਂ ਲਈ ਗਈ। ਜਿਹੜਾ ਐਕਸ਼ਨ ਵੈਨੇਜ਼ੁਏਲਾ ਦੇ ਵਿੱਚ ਹੋਇਆ, ਆਪਣੇ ਤੌਰ 'ਤੇ ਜਿਹੜੀ ਕਾਰਵਾਈ ਆ ਉਹ ਕੀਤੀ ਗਈ ਹੈ। ਸੋ ਮਨਜ਼ੂਰੀ ਤੋਂ ਬਿਨਾਂ ਕਈ ਚੀਜ਼ਾਂ ਹੁੰਦੀਆਂ ਨੇ। ਵੈਸੇ ਵੀ ਇਹੋ ਜਿਹੇ ਜਿਹੜੇ ਸਟ੍ਰੈਟੇਜਿਕ ਪਲਾਨ ਹੁੰਦੇ ਆ, ਉਹਨਾਂ ਦੇ ਲਈ ਬਾਈ ਪਾਰਟੀਜ਼ਨ ਮਨਜ਼ੂਰੀ ਦੀ ਲੋੜ ਨਹੀਂ ਹੁੰਦੀ। ਜੇਕਰ ਹਰ ਇੱਕ ਸਟੈਪ ਦੇ ਲਈ ਦੋਹਾਂ ਪਾਰਟੀਆਂ ਦੀ ਸਹਿਮਤੀ ਲੈਣੀ ਪੈ ਜਾਵੇ ਤਾਂ ਜਿਹੜਾ ਮਾਮਲਾ ਆ ਉਹ ਬਹੁਤ ਲੰਮਾ ਚੌੜਾ ਜਿਹੜਾ ਫਿਸਲ ਜਾਂਦਾ। ਹਾਲਾਂਕਿ ਅਜੇ ਵੀ ਮੇਰਾ ਮੰਨਣਾ ਇਹ ਹੈ ਕਿ ਇਹ ਜਿਹੜਾ ਮੁੱਦਾ ਹੈ, ਜਿਸ ਤਰੀਕੇ ਨਾਲ ਟਰੰਪ ਸਾਹਿਬ ਸੁਲਝਾਉਣ ਦੀ ਕੋਸ਼ਿਸ਼ ਕਰ ਰਹੇ, ਉਵੇਂ ਨਹੀਂ ਸੁਲਝੂਗਾ, ਉਵੇਂ ਚੀਜ਼ਾਂ ਕੰਪਲੈਕਸ ਹੋਣਗੀਆਂ, ਉਲਝਣ ਦੇ ਵਿੱਚ ਉਹ ਚੀਜ਼ ਪੈਣੀ ਹੈ। ਇਸ ਵੇਲੇ ਯੂਰਪੀਅਨ ਯੂਨੀਅਨ ਬਹੁਤ ਇਸ ਚੀਜ਼ ਦੇ ਖਿਲਾਫ ਹੈ, ਟਰੰਪ ਸਾਹਿਬ ਦੀਆਂ ਇਹਨਾਂ ਨੀਤੀਆਂ ਦੇ, ਇਹਨਾਂ ਟਿੱਪਣੀਆਂ ਦੇ। ਉਧਰ ਡੈਨਮਾਰਕ ਆਲਰੇਡੀ ਕਹਿ ਚੁੱਕਿਆ ਕਿ ਜੇ ਇਸ ਮੈਟਰ ਦੇ ਉੱਪਰ ਕੋਈ ਹਲਚਲ ਕਰਦਾ ਹੈ ਅਮਰੀਕਾ, ਅਸੀਂ ਨਾਟੋ ਦਾ ਖਹਿੜਾ ਛੱਡ ਦਿਆਂਗੇ। ਸੋ ਇੱਕ ਕਿਸਮ ਦਾ ਵਰਲਡ ਲੈਵਲ 'ਤੇ ਇੱਕ ਪ੍ਰੈਸ਼ਰ ਪਿਆ ਹੋਇਆ। ਹੁਣ ਇਹ ਤਾਂ ਬਰਾੜ ਸਾਹਿਬ, ਇਹ ਤੇ ਇਹਨਾਂ ਦੇ ਜਿਹੜੇ ਪਾਲਿਸੀ ਮੇਕਰ ਆ ਉਹੀ ਦੱਸ ਸਕਦੇ ਆ ਕਿ ਅਸਲ ਦੇ ਵਿੱਚ ਟਰੰਪ ਸਾਹਿਬ ਦਾ ਟਾਰਗੇਟ ਕੀ ਹੈਗਾ, ਇਸ ਸਾਰੀ ਹਲਚਲ ਤੋਂ, ਇਸ ਸਾਰੀ ਬਿਆਨਬਾਜ਼ੀ ਤੋਂ ਸਪਸ਼ਟ ਕੀ ਕਰਨਾ ਚਾਹੁੰਦੇ ਆ। ਉਹਨਾਂ ਨੂੰ ਇੱਕ ਪੱਤਰਕਾਰ ਨੇ ਇਸ ਗੱਲਬਾਤ ਦੇ ਦੌਰਾਨ ਵੀ ਪੁੱਛਿਆ, ਜਿਹੜੀ ਗੱਲਬਾਤ ਆਪਾਂ ਬੀਤੇ ਦਿਨ ਸ਼ੋਅ ਦੇ ਵਿੱਚ ਕੀਤੀ ਸੀਗੀ, ਕਿ ਉਹਨਾਂ ਦੇ ਕੋਲੇ ਮਿਲਟਰੀ ਪ੍ਰੈਜ਼ੈਂਸ ਤਾਂ ਆਲਰੇਡੀ ਹੈਗੀ Greenland ਦੇ ਵਿੱਚ, ਉਹ ਜਿਵੇਂ ਮਰਜ਼ੀ ਕਹਿਣ ਕਿ ਖਿੱਤਾ ਇੰਪੋਰਟੈਂਟ ਆ, ਪਰ ਉੱਥੇ ਆਪਦੀ ਮਰਜ਼ੀ ਦੇ ਨਾਲ ਜੋ ਮਰਜ਼ੀ ਚਾਹਣ ਉਹ ਕਰ ਸਕਦੇ ਆ, ਮਿਲਟਰੀ ਐਕਸਪੈਂਸ਼ਨ ਵੀ ਕਰ ਸਕਦੇ ਆ। ਫਿਰ ਇਹਨਾਂ ਨੂੰ ਇਹੋ ਜਿਹੀ ਕੀ ਲੋੜ ਪੈ ਗਈ ਆ ਕਿ ਉਸ ਖਿੱਤੇ ਦੇ ਉੱਤੇ ਅੱਖ ਹੀ ਟਿਕਾ ਲਈ ਹੋਈ ਹੈ?
ਨਹੀਂ, ਪਰ ਜਿਹੜਾ ਕਿਸੇ ਨੇ ਦੇਸ਼ ਨਾਲ ਜੇ ਵਾਰ ਕਰਨਾ, ਵਾਰ ਬਾਰੇ ਗੱਲ ਕਰ ਰਹੇ ਆ, ਪਰ ਵਾਰ ਬਾਰੇ ਤਾਂ ਫਿਰ ਕਾਂਗਰਸ ਤੋਂ ਪਹਿਲਾਂ ਕਰਵਾਉਣਾ ਪੈਂਦਾ, ਇਹ ਤਾਂ ਲਾਅ ਦੇ ਵਿੱਚ ਹੈਗਾ। ਦੂਜੀ ਗੱਲ ਇਹ ਆ ਵੀ ਜਿਹੜੇ ਮਿਲਟਰੀ ਵਾਲਾ ਕੰਮ, ਉਹ ਤਾਂ ਆਪਾਂ ਕੱਲ੍ਹ ਵੀ ਡਿਸਕਸ਼ਨ ਕੀਤੀ ਸੀ ਵੀ ਚਲੋ ਹੈਗੀ ਆ, ਪਰ ਉਹ ਰਾਖੀ ਕਰਕੇ ਇਕੱਲੀ ਕੀ ਲੈਣਾ ਹੈਗਾ।
ਹਾਂਜੀ ਬਰਾੜ ਸਾਹਿਬ, ਦੇਖੋ, ਇਹ ਸਾਰੀ ਗੱਲਬਾਤ ਦੇ ਵਿੱਚ ਨਾ ਉਹਨਾਂ ਨੇ ਵਾਰ ਦਾ ਜ਼ਿਕਰ ਨਹੀਂ ਕੀਤਾ। ਉਹਨਾਂ ਨੇ ਇਹ ਕਿਹਾ ਕਿ ਜਾਂ ਤਾਂ ਕੋਈ ਡਿਪਲੋਮੈਟਿਕ ਜਿਹੜਾ ਕਦਮ ਆ ਉਹ ਚੁੱਕਣਾ ਪੈਣਾ ਸਖਤ, ਜਾਂ ਇਕਨੋਮਿਕ। ਇੱਥੋਂ ਸਪਸ਼ਟ ਹੁੰਦਾ ਕਿ ਜਾਂ ਤਾਂ ਕਿਸੇ ਕਿਸਮ ਦਾ ਸੈਂਕਸ਼ਨ ਲਾਉਣ ਦੀ ਤਿਆਰੀ ਦੇ ਵਿੱਚ ਹੈਗੇ ਆ, ਜਾਂ ਜਿਹੜੀ ਡਿਪਲੋਮੈਟਿਕ ਲਿਹਾਜ਼ ਆ ਉਹ ਤੋੜਨ ਦੇ ਬਾਰੇ ਉਹ ਸੋਚ ਰਹੇ ਹੋਣਗੇ। ਇਹ ਵੀ ਹੋ ਸਕਦਾ ਕੁਝ ਕੁ ਮੁਲਕਾਂ ਨੂੰ ਜਿੱਦਾਂ ਉਹ ਸਿਕਿਉਰਿਟੀ ਆਫਰ ਕਰਦੇ ਆ, ਡਿਫੈਂਸ ਆਫਰ ਕਰਦੇ ਆ, ਹੋ ਸਕਦਾ ਕਿ ਨਾਟੋ ਦੇ ਉੱਪਰ ਇਸ ਕਿਸਮ ਦਾ ਪ੍ਰੈਸ਼ਰ ਬਣਾਉਣ ਜਾਂ ਫਿਰ Greenland, ਡੈਨਮਾਰਕ ਦੇ ਨਾਲ ਜਿਹੜੀਆਂ ਉਹਨਾਂ ਦੀਆਂ ਡਿਫੈਂਸ ਸੰਧੀਆਂ ਉਹਨਾਂ ਤੋਂ ਬੈਕ ਸਟੈਪ ਕਰਨਾ। ਸੋ ਫਿਲਹਾਲ ਵਾਰ ਵਾਲਾ ਐਂਗਲ ਬਰਾੜ ਸਾਹਿਬ ਨਹੀਂ ਲੱਗ ਰਿਹਾ। ਦੋ ਚੀਜ਼ਾਂ ਨੇ, ਜਾਂ ਤਾਂ ਡਿਪਲੋਮੈਟਿਕ ਸਟੈਪ ਆਊਟ ਕਰਨਗੇ, ਸਟੈਪ ਬੈਕ ਕਰਨਗੇ, ਜਾਂ ਉਹਨਾਂ ਨੇ ਇਕਨੋਮਿਕ ਵਰਡ ਜਿਹੜਾ ਯੂਜ਼ ਕੀਤਾ, ਸੋ ਉਹ ਕਈ ਕਿਸਮ ਦੇ ਜਿਹੜੇ ਸੈਂਕਸ਼ਨਸ ਆ ਉਹ ਡੈਨਮਾਰਕ ਤੇ Greenland ਦੇ ਉੱਤੇ ਇੰਪੋਜ਼ ਕਰ ਸਕਦੇ ਆ।